ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਹੈਗੀ ਹੈਗੀ ਆਪਾਂ ਨੇ ਸ਼ਰਟ ਦੇ ਵਿੱਚੋਂ ਕਾਣ ਕਿਸ ਤਰ੍ਹਾਂ ਕੱਢਣਾਗਾ। ਚਾਹੇ ਪੰਜ ਮੀਟਰ ਕੱਪੜਾ ਆਪਣੇ ਕੋਲੇ, ਚਾਹੇ ਆਪਣੇ ਕੋਲੇ ਇਕੱਲੀ ਸ਼ਰਟ ਦਾ ਕੱਪੜਾ ਹੈਗਾ, ਤਾਂ ਆਪਾਂ ਨੇ ਉਹਦੇ ਵਿੱਚੋਂ ਕਾਣ ਕਿਸ ਤਰ੍ਹਾਂ ਕੱਢਣਾਗਾ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਹੁਣ ਆਪਾਂ ਪਹਿਲਾਂ ਤੁਹਾਨੂੰ ਦਿਖਾਉਣੇ ਆ ਵੀ ਇਹਦੇ ਵਿੱਚ ਕਾਣ ਦੇਖ ਸਕਦੇ ਹੋ ਤੁਸੀਂ ਕਿੰਨਾ ਕੱਪੜੇ ਦੇ ਵਿੱਚ। ਆਹ ਦੇਖ ਸਕਦੇ ਹੋ ਤੁਸੀਂ, ਕਾਣ ਇੱਧਰ ਨੂੰ ਜਾ ਰਿਹਾ ਹੈਗਾ ਕੱਪੜਾ, ਦੇਖ ਸਕਦੇ ਹੋ, ਇਸ ਤਰ੍ਹਾਂ ਦੇਖ ਸਕਦੇ ਹੋ। ਆਪਾਂ ਤੁਹਾਨੂੰ ਕਾਣ ਕੱਢਣਾ ਦੱਸਾਂਗੇ ਵੀ ਕਾਣ ਆਪਾਂ ਕਿਸ ਤਰ੍ਹਾਂ ਕੱਢ ਸਕਦੇ ਹਾਂ। ਹਾਂਜੀ ਦੋਸਤੋ, ਸ਼ਰਟ ਕੱਟ ਕਰਨ ਤੋਂ ਪਹਿਲਾਂ ਹੀ ਆਪਾਂ ਨੇ ਕੱਪੜੇ ਦੇ ਵਿੱਚੋਂ ਕਾਣ ਕੱਢ ਦੇਣਾਗਾ, ਕਿਉਂਕਿ ਜੇ ਆਪਾਂ ਨੇ ਇਸੇ ਤਰ੍ਹਾਂ ਹੀ ਕੱਪੜਾ ਕੱਟ ਕਰ ਲਿਆ ਨਾ ਤਾਂ ਫਿਰ ਇਸ ਤਰ੍ਹਾਂ ਟੇਢਾ ਵਿੰਗਾ ਜਾਊਗਾ ਤੇ ਕਮੀਜ਼ ਆ ਜਿਹੜਾ ਘੁੰਮਣ ਲੱਗ ਜਾਂਦਾ। ਠੀਕ ਹੈ ਜੀ, ਜਿਹੜੇ ਜਿਹੜਾ ਆਪਾਂ ਘੇਰਾ ਫੋਲਡ ਕਰਦੇ ਆ ਫਿਰ ਉਹਦੇ ਵਿੱਚ ਵੀ ਵਲ ਪੈਣ ਲੱਗ ਜਾਂਦੇ ਨੇ। ਉਹ ਇਸੇ ਕਰਕੇ ਪੈਂਦੇ ਨੇ ਵੀ ਆਪਾਂ ਸ਼ਰਟ ਦੇ ਵਿੱਚੋਂ ਪਹਿਲਾਂ ਕਾਣ ਨਹੀਂ ਕੱਢਦੇ ਹੈਗੇ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਪਹਿਲਾਂ ਚੈੱਕ ਕਰ ਲੈਣਾ, ਜਾਂ ਫਿਰ ਆਪਾਂ ਨੇ ਇਸ ਤਰ੍ਹਾਂ ਫੜ ਕੇ ਦੇਖ ਸਕਦੇ ਹੋ ਤੁਸੀਂ। ਜੇ ਇਸ ਤਰ੍ਹਾਂ ਆਪਾਂ ਫੜ ਕੇ ਵੀ ਦੇਖਦੇ ਆ ਨਾ ਤਾਂ ਵੀ ਦੇਖੋ ਇਹਦੇ ਵਿੱਚ ਕਾਣ ਕਿੰਨਾ ਗਾ, ਕਿੱਧਰਲੀ ਸਾਈਡ ਤੋਂ ਵਧਿਆ ਘਟਿਆ ਹੋਇਆ ਤੇ ਕਿੱਧਰੋਂ ਦੇਖ ਦੇਖ ਸਕਦੇ ਹੋ ਤੁਸੀਂ, ਇੱਧਰਲੀ ਸਾਈਡ ਤੋਂ ਜ਼ਿਆਦਾ, ਇੱਥੋਂ ਘੱਟ ਆ, ਫਿਰ ਇਸ ਇੱਧਰਲੀ ਸਾਈਡ ਤੋਂ ਉਹਦੇ ਨਾਲੋਂ ਵੀ ਜ਼ਿਆਦਾ ਆ, ਹਨਾ। ਹੁਣ ਆਪਾਂ ਨੇ ਇਹਨੂੰ ਘੱਟ ਕਰਨਾਗਾ, ਮਤਲਬ ਸਹੀ ਕਰਨਾ ਇਹਨੂੰ ਆਪਾਂ ਨੂੰ, ਆਪਾਂ ਨੇ ਕਾਣ ਨੂੰ। ਇਸ ਤਰ੍ਹਾਂ ਆਪਾਂ ਨੇ ਨਾ ਕਾਣ ਨੂੰ ਸਹੀ ਕਰਨ ਦੇ ਲਈ ਜਿੰਨੇ ਕੱਪੜੇ ਦੇ ਵਿੱਚ ਪਹਿਲਾਂ ਕਾਣ ਆ ਉਹਨੂੰ ਆਪਾਂ ਨੇ ਇਸ ਤਰ੍ਹਾਂ ਦੇਖ ਲੈਣਾਗਾ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਇੰਨਾ ਕਾਣ ਆ ਹੁਣ ਇਹਦੇ ਵਿੱਚ। ਹੁਣ ਇਹ ਆਪਾਂ ਨੇ ਕਾਣ ਕੱਢਣਾਗਾ, ਜਾਂ ਤਾਂ ਤੁਸੀਂ ਇਹਨੂੰ ਪਹਿਲਾਂ ਇਸ ਤਰ੍ਹਾਂ ਥੋੜਾ ਥੋੜਾ ਕੱਪੜਾ ਕਰਕੇ ਨਾ ਇਸ ਤਰ੍ਹਾਂ ਇਸ ਤਰ੍ਹਾਂ ਫੋਲਡ ਕਰ ਲਓ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਇੱਕ ਸਾਰ ਇਸ ਤਰ੍ਹਾਂ ਇਹਨੂੰ ਫੋਲਡ ਕਰ ਲੈਣਾ। ਠੀਕ ਹੈ ਜੀ, ਇਸ ਤਰ੍ਹਾਂ ਫੋਲਡ ਕਰਾਂਗੇ ਨਾ, ਦੇਖ ਸਕਦੇ ਹੋ ਤੁਸੀਂ, ਆਪਾਂ ਨੇ ਇਹਨੂੰ ਚੈੱਕ ਕਰ ਲੈਣਾ ਪਹਿਲਾਂ ਵੀ ਇਹਦੇ ਵਿੱਚ ਹੁਣ ਕਾਣ ਤਾਂ ਨਹੀਂ ਹੈਗਾ, ਕੱਪੜਾ ਆਪਣਾ ਸਹੀ ਆ। ਠੀਕ ਹੈ ਜੀ, ਇੱਕ ਵਾਰ ਆਪਾਂ ਇਹਨੂੰ ਫੇਰ ਫੋਲਡ ਕਰਕੇ ਦੇਖਾਂਗੇ ਇਸ ਤਰ੍ਹਾਂ, ਜਿਵੇਂ ਆਪਾਂ ਘੇਰਾ ਫੋਲਡ ਕਰਦੇ ਹੁੰਨੇ ਆ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਆਪਾਂ ਨੇ ਫੋਲਡ ਕਰਕੇ ਦੇਖ ਲੈਣਾ ਵੀ ਜਦੋਂ ਆਪਾਂ ਫੋਲਡ ਕਰਾਂਗੇ ਤਾਂ ਇਹਦੇ ਵਿੱਚ ਵਲ ਤਾਂ ਨਹੀਂ ਪਊਗਾ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਹੁਣ ਇਹਦੇ ਵਿੱਚ ਕੋਈ ਵੀ ਵਲ ਨਹੀਂ ਪਊਗਾ। ਤੇ ਹੁਣ ਆਪਾਂ ਇਸਦੀ ਕਟਾਈ ਕਰਾਂਗੇ। ਜੇ ਤੁਸੀਂ ਸਕੇਲ ਨਾਲ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਕੇਲ ਨਾਲ ਵੀ ਮਾਰਕਿੰਗ ਕਰਕੇ ਕਾਣ ਕੱਢ ਸਕਦੇ ਹੋ। ਸਕੇਲ ਨਾਲ ਵੀ ਆਪਾਂ ਤੁਹਾਨੂੰ ਇੱਕ ਵਾਰ ਮਾਰਕ ਲਗਾ ਕੇ ਦੱਸਾਂਗੇ। ਇਸ ਤਰ੍ਹਾਂ ਆਪਾਂ ਨੇ ਮਾਰਕਿੰਗ ਕਰ ਲੈਣੀ ਆ।
ਕਿਉਂਕਿ ਜਦੋਂ ਕਾਣ ਹੁੰਦਾ ਉਹਦੇ ਨਾਲ ਫਿਰ ਜਿਹੜੀ ਸ਼ਰਟ ਆ ਉਹ ਖਰਾਬ ਹੋ ਜਾਂਦੀ ਆ, ਚਾਹੇ ਮਹਿੰਗੀ ਆ ਚਾਹੇ ਸਸਤੀ ਆ, ਪਰ ਜਦੋਂ ਕਾਣ ਪੈ ਜਾਂਦੀ ਆ ਫਿਰ ਉਹ ਪਾਈ ਹੋਈ ਵੀ ਵਧੀਆ ਨਹੀਂ ਲੱਗਦੀ। ਇਸ ਤਰ੍ਹਾਂ ਆਪਾਂ ਨੇ ਨਾ ਸਿੱਧੀ ਲਾਈਨ ਡਰਾ ਕਰ ਲੈਣੀ ਆ। ਹੁਣ ਆਪਾਂ ਇੱਥੋਂ ਕਟਾਈ ਕਰਾਂਗੇ, ਦੇਖ ਸਕਦੇ ਹੋ ਤੁਸੀਂ। ਫਿਰ ਆਪਾਂ ਤੁਹਾਨੂੰ ਫੋਲਡ ਕਰਕੇ ਵੀ ਦਿਖਾਵਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਕਾਣ ਬਿਲਕੁਲ ਨਿਕਲਿਆ ਹੋਇਆ ਹੈਗਾ ਤੇ ਦੇਖ ਸਕਦੇ ਹੋ ਕਿਸੇ ਵੀ ਸਾਈਡ ਤੋਂ ਵਲ ਨਹੀਂ ਪੈ ਰਿਹਾ ਹੈਗਾ। ਇਸ ਤਰ੍ਹਾਂ ਵੀ ਆਪਾਂ ਤੁਹਾਨੂੰ ਖਿੱਚ ਕੇ ਦਿਖਾਵਾਂਗੇ। ਇੱਕ ਵਾਰ ਫੇਰ ਡਬਲ ਫੋਲਡ ਕਰਾਂਗੇ। ਦੇਖ ਸਕਦੇ ਹੋ ਤੁਸੀਂ, ਜਦੋਂ ਆਪਾਂ ਘੇਰੇ ਦੀ ਤਰ੍ਹਾਂ ਇਹਨੂੰ ਫੋਲਡ ਕਰਕੇ ਦੇਖਾਂਗੇ ਨਾ, ਤਾਂ ਵੀ ਇਹਦੇ ਵਿੱਚ ਕੋਈ ਵੀ ਵਲ ਨਹੀਂ ਪਊਗਾ। ਇਸ ਤਰ੍ਹਾਂ ਆਪਾਂ ਤੁਹਾਨੂੰ ਖਿੱਚ ਕੇ ਵੀ ਦਿਖਾਉਣੇ ਆ, ਦੇਖ ਸਕਦੇ ਹੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਤੁਹਾਨੂੰ ਫੋਲਡ ਕਰਕੇ ਦਿਖਾਉਣੇ ਆ। ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਿੱਧਾ ਕੱਪੜਾ। ਇਹਦੇ ਨਾਲ ਨਾ ਸ਼ਰਟ ਕਦੇ ਵੀ ਖਰਾਬ ਨਹੀਂ ਹੋਊਗੀ ਆਪਣੀ। ਜੇ ਤੁਹਾਡੀ ਸ਼ਰਟ ਘੁੰਮਦੀ ਹੈ ਤਾਂ ਤੁਸੀਂ ਪਹਿਲਾਂ ਕਾਣ ਚੈੱਕ ਕਰਨਾ ਤੇ ਫਿਰ ਕਾਣ ਕੱਢ ਦੇਣਾ, ਫਿਰ ਉਸ ਤੋਂ ਬਾਅਦ ਹੀ ਤੁਸੀਂ ਨੇ ਸ਼ਰਟ ਆਪਦੀ ਕੱਟ ਕਰਨੀ ਹੈ। ਜੇ ਤੁਹਾਨੂੰ ਇਹ ਦਿੱਤੀ ਹੋਈ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।